ਲੋਕਾਂ ਦੇ ਹੱਕ 'ਚ ਖੜੋ। ਲੋਕ ਮਰੀ ਜਾਂਦੇ ਆ, ਗਰੀਬਾਂ ਨੂੰ ਪੁੱਛ ਕੇ ਦੇਖੋ, ਇੱਕ ਡੰਗ ਰੋਟੀ ਖਾਣ ਤੇ ਮਜਬੂਰ ਹੋ ਗਏ। ਦੇਖੋ, ਤੁਸੀਂ ਵੀਡੀਓ ਦੇਖੀ ਹੋਣੀ, ਉਹ ਕੁੜੀ ਨੂੰ ਹੈ, ਮੇਰੇ ਕੋਲ ਆਈ ਸੀ ਉਹ ਰੋਡ ਸ਼ੋਅ 'ਚ, ਉਹਦੇ ਉਹ ਰੋਣ ਲੱਗ ਗਈ ਸੀ, ਵੀਡੀਓ ਪਾਈ ਸੀ ਅਸੀਂ, ਉਹ ਉਹਦੇ ਮੈਂ ਅੱਥਰੂ ਪੂੰਝੇ ਸੀ। ਕੀ ਕਹਿੰਦੀ ਸੀ ਉਹ? ਐਮ ਏ ਇਕਨੋਮਿਕਸ ਪੜ੍ਹੀ ਲਿਖੀ ਕੁੜੀ, ਕਹਿੰਦੀ ਹੁਣ ਇੱਕ ਡੰਗ ਰੋਟੀ ਖਾਣ ਲੱਗ ਗਏ ਅਸੀਂ, ਗਿਆਰਾਂ ਬਾਰਾਂ ਵਜੇ ਖਾ ਲੈਂਦੇ ਹਾਂ, ਪਹਿਲਾਂ ਵੀ ਨਾ ਖਾਣੀ ਪਵੇ ਬਾਅਦ ਚ। ਲੈ, ਲੋਕਾਂ ਦਾ ਆਹ ਹਾਲਤ ਕਰਤੀ ਪੜ੍ਹੇ ਲਿਖੇ ਜਵਾਕਾਂ ਦੀ। ਇਹ ਫਿਰਦੇ ਆ ਹੈਲੀਕਾਪਟਰਾਂ ਤੇ, ਇਹ ਸਭ ਹਿਸਾਬ ਲੈ ਜਾਣਗੇ ਜੀ, ਇਦਾਂ ਨਹੀਂ ਚੱਲਣਾ ਕੰਮ। ਜੋ ਜਨਤਾ ਜਾਗ ਪੈਂਦੀ ਹੈ, ਫਿਰ ਗਦਾਫੀ ਵਰਗਿਆਂ ਨੂੰ ਵੀ ਭੱਜਣਾ ਪੈਂਦਾ ਕਿ ਉਹਨਾਂ ਨਾਲੋਂ ਵੱਡੇ ਨਹੀਂ ਹੈਗੇ। ਇੰਟੈਲੀਜੈਂਸ ਦੀ ਰਿਪੋਰਟ ਆ ਗਈ, ਸੌ ਤੋਂ ਵੱਧ ਸੀਟਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਪੰਜਾਬ 'ਚ। ਮਾਲਵਾ ਸਾਰਾ ਸਾਫ਼ ਹੋ ਰਿਹਾ ਹੈ। ਅਸੀਂ ਤੁਹਾਨੂੰ ਤੁਹਾਡੇ ਜਵਾਕਾਂ ਨੂੰ ਟਿਕਟਾਂ ਦਿੱਤੀਆਂ। ਡਾਕਟਰ ਸਾਹਿਬ ਕੌਣ ਨੇ? ਆਮ ਘਰ ਚੋਂ ਉੱਠੇ ਹੋਏ ਨੇ, ਉਸੇ ਘਰ 'ਚ ਹੀ ਨੇ, ਟਿਕਟ ਦਿੱਤੀ ਹੈ, ਜਿਤਾਵਾਂਗੇ। ਸਮਰਵੀਰ ਹੈ ਮੁੰਡਾ ਪੱਚੀ ਸਾਲ ਦਾ, ਫਾਜ਼ਿਲਕਾ ਤੋਂ ਲੜ ਰਿਹਾ ਹੈ। ਮਲਕੀਤ, ਡਾਕਟਰ ਮਲਕੀਤ ਥਿੰਦ ਹੈ, ਗੁਰੂ ਸਾਹਿਬ ਤੋਂ ਲੜ ਰਿਹਾ, ਆਮ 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 ਛੋਟੇ ਜਿਹੇ ਡਾਕਟਰ ਨੇ। ਸਤਾਈ ਸਾਲ ਦੀ ਕੁੜੀ ਰੁਪਿੰਦਰ ਰੂਪੀ ਪੀ ਐਚ ਡੀ ਕਰ ਰਹੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਹੋਸਟਲ 'ਚ, ਆਪਣੀਆਂ ਸਹੇਲੀਆਂ ਨਾਲ ਕਮਰੇ 'ਚ ਬੈਠੀ ਸੀ। ਜਿਸ ਵੇਲੇ ਹੋਸਟਲ ਦੀ ਵਾਰਡਨ ਨੇ ਆ ਕੇ ਕਿਹਾ, ਰੂਪੀ ਤੇਰਾ ਨਾਂ ਟੈਲੀਵਿਜ਼ਨ ਤੇ ਚੱਲ ਰਿਹਾ, ਤੈਨੂੰ ਟਿਕਟ ਮਿਲ ਗਈ ਆਮ ਆਦਮੀ ਪਾਰਟੀ ਦੀ, ਤੂੰ ਜਾ ਸਕਦੀ ਹੈ। ਸਤਾਈ ਸਾਲ ਦਾ ਸਟੂਡੈਂਟ ਹੈ ਕੁੜੀ। ਚਪੜਾਸੀ ਦਾ ਮੁੰਡਾ ਗੁਰਪ੍ਰੀਤ ਲਾਪਰਾ, ਜਿਹਨੇ ਦਸਵੀਂ ਤੱਕ ਆਪਣਾ ਬਚਪਨ ਕਾਨਿਆਂ ਦੀ ਛੱਤ ਥੱਲੇ ਕੱਢਿਆ, ਪਾਇਲ ਰਿਜ਼ਰਵ ਹਲਕੇ ਤੋਂ ਲੜ ਰਿਹਾ ਤੇ ਜਿੱਤ ਰਿਹਾ ਬਹੁਤ ਵੱਡੇ ਮਾਰਜਨ ਨਾਲ। ਚੌਂਕੀਦਾਰ ਦਾ ਮੁੰਡਾ ਸਰੂਪ ਸਿੰਘ ਫਿਲੌਰ ਰਿਜ਼ਰਵ ਤੋਂ ਲੜ ਰਿਹਾ, ਅੱਜ ਵੀ ਉਹਦਾ ਬਾਪ ਚੌਂਕੀਦਾਰ ਕਰਦਾ। ਦੇਵ ਮਾਨ ਨਾਭੇ ਤੋਂ ਲੜ ਰਿਹਾ, ਉਹਦਾ ਬਾਪੂ ਅੱਜ ਵੀ ਸਨੌਰ ਵਾਲੇ ਬੱਸ ਅੱਡੇ ਤੇ ਪੈਂਚਰਾਂ ਦੀ ਦੁਕਾਨ ਕਰਦਾ। ਟੈਕਸੀ ਡਰਾਈਵਰ ਅਮਰਜੀਤ ਰੋਪੜ ਤੋਂ ਲੜ ਰਿਹਾ ਹੈ। ਬ੍ਰਿਗੇਡੀਅਰ ਰਾਜਕੁਮਾਰ ਬਲਾਚੌਰ ਤੋਂ ਲੜ ਰਿਹਾ। ਕੌਣ ਹੈ ਬ੍ਰਿਗੇਡੀਅਰ ਰਾਜਕੁਮਾਰ? ਜਿਹਨੇ ਬੰਬੇ ਹਮਲੇ ਦਾ ਫੜਿਆ ਹੋਇਆ ਜਿਹੜਾ ਅੱਤਵਾਦੀ ਸੀ ਕਸਾਬ, ਕਸਾਬ ਨੂੰ ਇੰਟਰੋਗੇਟ ਕੀਤਾ ਸੀ। ਉਹ ਬੰਦੇ ਨੇ ਸਾਡੇ ਕੋਲ। ਡਾਕਟਰ ਲੜ ਰਹੇ ਨੇ, ਮਾਸਟਰ ਲੜ ਰਹੇ ਨੇ, ਪ੍ਰਿੰਸੀਪਲ ਬਲਦੇਵ ਸਿੰਘ ਆਜ਼ਾਦ ਮਲੋਟ ਲੜ ਰਹੇ ਨੇ। ਵੀਹ ਸਾਲ ਹੋ ਗਏ ਕੁੜੀਆਂ ਨੂੰ ਮੁਫਤ ਪੜਾਉਂਦੇ ਨੂੰ। ਬੇਰੁਜ਼ਗਾਰ ਲਾਈਨਮੈਨ ਯੂਨੀਅਨ ਦਾ ਲੀਡਰ, ਜਿਸ ਸਿਰ 'ਚ ਸੱਤ ਟਾਂਕੇ ਨੇ, ਕੁੱਟੀ ਖਾਈ ਗਏ ਨੇ ਬਾਦਲਾਂ ਤੋਂ ਹੁਣ ਤੱਕ, ਭਦੌੜ ਤੋਂ ਪਿਰਮਲ ਸਿੰਘ ਖਾਲਸਾ ਉਹ ਲੜ ਰਿਹਾ। ਤੁਹਾਡੇ ਵਰਗੇ ਨੇ ਸਾਰੇ। ਐਮ ਏ ਐਮ ਫਿਲ ਕੁੜੀ ਜਗਰਾਉਂ ਤੋਂ ਲੜ ਰਹੀ ਹੈ, ਸਰਬਜੀਤ ਕੌਰ। ਸੋ ਵੀਰੋ, ਤੁਹਾਡੇ ਚੋਂ ਕੱਢੇ ਆ। ਆਪਾਂ ਡਰ ਜਾਂਦੇ ਆ ਵੀ ਕਿਤੇ ਭੂਆ ਦਾ ਘਰ ਨਾ ਪੱਟਿਆ ਜਾਵੇ। ਚੱਲ ਫੁੱਫੜਾ ਠੀਕ ਹੈ, ਚਾਰ ਵੋਟਾਂ ਨੇ, ਦੋ ਤੇਰੀਆਂ ਦੋ ਮੇਰੀਆਂ, ਆਹ ਨਾ ਕਰਿਓ। ਉਹ ਭੂਆ ਨੂੰ ਫੋਨ ਕਰ ਦਿਓ ਵੀ ਐਤਕੀ ਨਾ ਭੇਜੀ, ਵੀ ਐਤਕੀ ਕੰਮ ਹੋਰ ਗਾ ਖਰਾਬ ਹੈ ਹੁਣ ਕੰਮ। ਅਸਲ 'ਚ ਕੀ ਹੁੰਦਾ ਨਾ, ਫੁੱਫੜਾਂ ਨੇ ਫੁੱਫੜਾਂ ਨੇ ਲੜਨਾ ਹੀ ਹੁੰਦਾ ਵਿਆਹ 'ਚ। ਮੈਂ ਵੀ ਬਹੁਤ ਫੁੱਫੜ ਬਣਾਇਆ ਆਪਦਾ, ਹੋਰ ਹਰੇਕ ਵਿਆਹ 'ਚ ਲੜਦਾ ਸੀ ਉਹ। ਅਸਲ 'ਚ ਕੀ ਹੁੰਦਾ ਨਾ, ਫੁੱਫੜਾਂ ਸਾਰੇ ਨਹੀਂ ਹੁੰਦਾ, ਹੁੰਦਾ ਤਾਂ ਫੁੱਫੜ ਉਸ ਘਰ ਦਾ ਪ੍ਰਾਹੁਣਾ ਹੀ ਹੈ, ਪਰ ਉਹਦੀ ਐਕਸਪਾਇਰੀ ਡੇਟ ਲੰਘ ਜਾਂਦੀ ਹੈ, ਪੁਰਾਣਾ ਹੋ ਜਾਂਦਾ ਉਹ। ਉਹ ਨਵੇਂ ਆ ਜਾਂਦੇ ਨੇ ਮੁੰਡੇ, ਉਹ ਉਹਨਾਂ ਤੇ ਫਿਰ ਲੱਗੀ ਜਾਂਦਾ ਰਹਿੰਦਾ ਵੀ ਆ ਦੇਖ ਆ ਦੇਖ ਲਾ ਦੇਖ ਕਿਵੇਂ ਲੱਛਣ ਇਹਨਾਂ ਦੇ।
ਆ ਮੇਰਾ ਚਾਦਰਾ ਧੋਤਾ ਕੱਲ ਤੇ ਉਹ ਪਿਆ ਤਾਰ ਤੇ ਕਬੂਤਰ ਬੈਠਾ ਕਰੀ, ਐ ਨਵੇਂ ਪ੍ਰਾਹੁਣੇ ਦੇ ਮਸ਼ੀਨ ਚ ਧੋਂਦੇ ਨੇ ਓਏ, ਊਂ ਹੀ ਲੱਗੀ ਜਾਂਦਾ ਰਹਿੰਦਾ ਉਹਦੇ। ਮੈਂ ਨਹੀਂ ਜਾਂਦਾ ਬਰਾਤ, ਆ ਕਹਿਣੀ ਕਹਿਣਾ ਹੁੰਦਾ ਉਹਨਾਂ ਨੇ ਨਾ। ਫਿਰ ਚੜ੍ਹਦਾ ਬਰਾਤ ਸਭ ਤੋਂ ਪਹਿਲਾਂ ਚੜ੍ਹਦਾ ਹੁੰਦਾ, ਨਾਲੇ ਜਗਾਉਂਦਾ ਫਿਰਦਾ, ਉਠੋ ਵੀ ਉਠੋ ਓਏ ਉਠੋ। ਮੇਰੀ ਸਕੀ ਭੈਣ ਦਾ ਵਿਆਹ ਸੀ ਪਿੰਡ ਸਤੌਜ, ਤੇ ਅਸੀਂ ਇੱਕ ਇੱਕ ਰਾਤ ਪਹਿਲਾਂ ਲੇਡੀ ਸੰਗੀਤ ਤੇ ਸਾਰਾ ਟੱਬਰ ਨੱਚਿਆ, ਰਿਸ਼ਤੇਦਾਰ, ਭੂਆ, ਭੂਆ ਦਾ ਮੁੰਡਾ, ਸਾ ਆਪਣਾ ਭਾਬੀਆਂ, ਚਾਚੀਆਂ, ਤਾਈਆਂ। ਇੱਕੋ ਗਾਣਾ ਜਿਹਾ ਹੈਗਾ ਡੀਜੇ ਤੇ ਚੱਲਦਾ, ਉਹ ਸਾਰੇ ਗੋਲ ਜਿਹਾ ਗੋਲ ਚੱਕਰ ਜਿਹਾ ਬਣਾ ਲੈਂਦੇ ਨੇ, ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ। ਜਿਸ ਵੇਲੇ ਰੇਲ ਗੱਡੀ ਆ ਰਹੀ ਸੀ, ਫੁੱਫੜ ਮੰਜੇ ਤੇ ਟੱਕਿਆ ਸ਼ਰਾਬ ਨਾਲ ਪਿਆ, ਕੋਈ ਪਤਾ ਨਹੀਂ ਉਹਨੂੰ ਵੀ ਰੇਲ ਗੱਡੀ ਲੰਘੀ ਜਾਂਦੀ ਹੈ ਜਾਂ ਕੀ ਹੋ ਰਿਹਾ। ਭੂਆ ਕਹਿੰਦੀ ਪਿਆ ਰਹਿਣ ਦੇ, ਕੋਈ ਨਹੀਂ, ਦੇਖਦੇ। ਚਲੋ ਜੀ ਸੌਂ ਗਏ। ਬਜ਼ੁਰਗਾਂ ਨੇ ਕਹਿਤਾ ਚਲੋ ਵੀ ਸੌਂ ਜਾਓ, ਕੱਲ੍ਹ ਨੂੰ ਬਰਾਤ ਆਉਣੀ ਹੈ, ਚਲੋ ਚਲੋ ਤਿਆਰੀ ਕਰਨੀ ਹੈ। ਸੌਂ ਗਏ, ਗਿਆਰਾਂ ਸਾਢੇ ਗਿਆਰਾਂ ਸੌਂ ਗਏ। ਡੇਢ ਵਜੇ ਫੁੱਫੜ ਉੱਠਿਆ, ਇਕੱਲੇ ਹੀ ਫਿਰੇ ਵਿਹੜੇ 'ਚ, ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ। ਮੈਂ ਆ ਕੇ ਮੈਂ ਕਿਹਾ ਫੁੱਫੜ ਜੀ, ਜਦੋਂ ਰੇਲ ਗੱਡੀ ਆਈ ਸੀ ਉਦੋਂ ਪਤਾ ਮੰਜੇ ਤੇ ਪਏ ਸੀ, ਹੁਣ ਤੁਸੀਂ ਇੱਥੇ ਰੇਲ ਗੱਡੀ ਆਈ, ਰੇਲ ਗੱਡੀ ਆਈ। ਮੈਨੂੰ ਕਹਿੰਦਾ ਭਤੀਜ ਕਈ ਗੱਡੀਆਂ ਲੇਟ ਵੀ ਆਉਂਦੀਆਂ ਨੇ। ਮੈਂ ਦੱਸ ਹੁਣ ਕੀ ਕਰੋਗੇ ਨਾ? ਕਹਿੰਦਾ ਨਾਲੇ ਜ਼ਰੂਰੀ ਨਹੀਂ ਹੁੰਦਾ ਰੇਲ ਗੱਡੀ ਹੋਈ ਆਵੇ, ਕਦੇ ਕਦੇ ਇਕੱਲਾ ਇੰਜਣ ਹੀ ਫਿਰਦਾ ਹੁੰਦਾ ਹੈ। ਸੋ ਫੁੱਫੜਾਂ ਨੂੰ ਕਹਿ ਦਿਓ ਐਤਕੀ, ਮੈਂ ਵੀ ਬੇਨਤੀ ਕਰਦਾ ਮਾਸੜਾਂ ਫੁੱਫੜਾਂ ਨੂੰ ਕਿ ਹੱਥ ਬੰਨ੍ਹ ਕੇ ਬੇਨਤੀ, ਅਸੀਂ ਤੁਹਾਡੇ ਕਹੇ ਤੇ ਬਹੁਤ ਪਾਤੀਆਂ, ਐਤਕੀ ਜਵਾਕਾਂ ਦੀ ਗੱਲ ਮੰਨ ਲਓ, ਐਤਕੀ ਨਵਿਆਂ ਦੀ ਗੱਲ ਮੰਨ ਕੇ ਦੇਖ ਲਓ, ਵਿਕਾਸ ਵਾਲੀ ਰੇਲ ਗੱਡੀ ਪੰਜਾਬ ਦੀ ਆ ਜਾਊਗੀ ਤੇ ਲਾਈਨ ਤੇ ਚੜ੍ਹ ਜਾਊ। ਕੀ ਕਹਿੰਦੀ ਹੈ ਹਰਸਿਮਰਤ ਕੌਰ ਫਿਰ? ਨਾਲੇ ਤੁਹਾਨੂੰ ਆਉਂਦੀ ਹੈ ਸਾਰਾ ਕੁਝ, ਨਾਲੇ ਕਹੋਗੇ ਸੁਣਾਈ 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 ਲੈ, ਤੁਹਾਡੇ ਅੱਧੀ ਤੁਹਾਡੇ, ਅੱਧੀ ਮੇਰੇ, ਅੱਧੀ ਤੁਹਾਡੇ। ਉੱਚੀ ਬੋਲਿਓ। ਕਿੱਕਲੀ ਗੱਪ ਬਾਰਡਰ ਤੇ।